ਇਹਨਾਂ ਹੀ ਨੰਬਰ ਹੈਗਾ ਜੀ BT
ਹੈਗਾ BT J
J 22
22 0
0 90 70।
90 70
ਹਾਂਜੀ, ਅਮਨਪੁਰੀ, ਹਾਂਜੀ, ਮੰਗਤ ਰਾਮ।
ਅਮਨਪੁਰੀ।
ਅੱਛਾ, ਨਾਮ।
ਠੀਕ ਹੈ। ਤੇ ਬੱਚੇ ਹੈਗੇ ਸਰ ਤੁਹਾਡੇ ਛੋਟੇ?
ਹੋਰ
ਹਾਂ, ਛੋਟੇ।
ਪਾ ਦਈਏ ਸਾਰੇ ਉਹ।
ਹਾਂ, ਇੱਕ ਮਿੰਟ ਸਰ, ਇਹ ਆਪਣਾ ਮੇਨ ਮੋਢੀ ਕੌਣ ਆ, ਕੀ ਨਾਮ ਇਹਨਾਂ ਦਾ ਹੋਇਆ ਐਡ?
ਅਸ਼ੋਕ। ਹਾਂਜੀ, ਇਹਨਾਂ
ਇਹਨਾਂ ਦਾ ਆਪਾਂ ਐਡ ਕਰਤਾ ਨਾ, ਮੇਨ ਆਪਾਂ ਅਮਨਪੁਰੀ ਨੂੰ ਵੀ ਬਣਾ ਸਕਦੇ ਆ, ਕੋਈ ਗੱਲ ਨਹੀਂ ਹੁੰਦੀ।
ਹਾਂਜੀ, ਕੋਈ ਨਹੀਂ।
ਪਰਿਵਾਰ ਚੋਂ ਇੱਕ ਮੈਂਬਰ ਮੇਨ ਹੋਣਾ ਤੇ ਇਹਨਾਂ 'ਚ ਸਾਰਾ 10 ਲੱਖ ਦਾ ਕਵਰ ਹੋ ਜਾਣਾ।
ਠੀਕ, ਹਾਂਜੀ, ਕਿਸੇ ਨੂੰ। ਬਿਲਕੁਲ ਬਿਲਕੁਲ ਸਰ, ਹਾਂਜੀ
ਹਾਂ, ਤੇ ਜਿਹੜੇ ਬੱਚੇ ਉਹਨਾਂ ਨੂੰ ਵੀ ਐਡ ਕਰ ਦਈਏ,
ਹਾਂਜੀ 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 ਐਡ ਕਰ।
ਐਡ ਚਾਈਲਡ।
ਇਹਦਾ ਨਾਮ ਹੈ
ਨਹੀਂ ਸਰ, ਇਹ ਉਹ ਉਹਨਾਂ ਦਾ ਹੋਣਾ ਨਹੀਂ ਆ, ਵੋਟਰ ਕਾਰਡ ਨਹੀਂ ਹੋਣਾ।
ਬੇਟੀ ਦਾ ਹੈਗਾ, ਕਾਕਾ ਛੋਟਾ।
ਵੋਟਰ ਕਾਰਡ ਹੈਗਾ?
ਹਾਂ, ਹੈਗਾ ਵਾ।
ਨਹੀਂ,
ਹਾਂ, ਫਿਰ ਲੈ
ਨਹੀਂ, ਵੋਟਰ ਕਾਰਡ ਨਹੀਂ, ਆਧਾਰ ਕਾਰਡ ਹੈਗਾ ਵਾ।
ਵੋਟਰ ਨਹੀਂ, ਆਧਾਰ ਕਾਰਡ, ਆਧਾਰ ਕਾਰਡ ਤੇ ਵੀ ਹੋ ਜਾਣਾ ਹੈ।
ਆਧਾਰ। ਉਹ ਸਰ, ਉਹ ਮਾਈਨਰ 'ਚ ਸਿੱਧਾ ਨਾਮ ਹੀ ਫੀਡ ਹੋਣਾ ਵਾ ਆਧਾਰ ਕਾਰਡ।
ਅਤੇ ਨਾ ਹੀ ਕਰ ਦਈਏ, ਹਾਂ ਨਾ ਕਰ ਦਈਏ ਮਾਈਨਰ 'ਚ।
ਹਾਂਜੀ ਹਾਂਜੀ।
ਫਿਰ ਸਰ ਇਹਨਾਂ ਨੂੰ ਕਰਕੇ ਨਾ ਸਿਲੈਕਟ।
ਵੋਟਰ ਕਾਰਡ ਤੇ 18 ਸਾਲ ਤੋਂ ਉੱਤੇ ਬਣਨਾ ਵਾ, ਬਾਕੀ ਦੇ ਆਧਾਰ ਕਾਰਡ ਹੀ ਹੋਣਾ।
ਹਾਂਜੀ ਸਰ, ਆਹ ਐਡ ਮਾਈਨਰ ਹੋ ਜਾਣਗੇ, ਹੁਣ ਸਿੱਧਾ ਨਾਮ ਹੀ ਇਹਦੇ ਵਿੱਚ ਹੋ ਜਾਣਾ।
ਆਹੋ, ਤੇ ਆਧਾਰ ਕਾਰਡ ਲੈ ਆਓ। ਹਾਂ, ਆਧਾਰ ਕਾਰਡ ਵਾਲਾ ਨਾ ਉਹ ਗਲਤੀ ਨਾ ਹੋ ਜੇ, ਮਿਸਟੇਕ ਨਾ ਹੋ ਜੇ ਕੋਈ ਨਾ।
ਹਾਂਜੀ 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 ਬਿਲਕੁਲ
ਆਧਾਰ ਕਾਰਡ ਤੋਂ ਵੇਖ ਕੇ ਭਰੋ ਜਿਹੜਾ ਵੀ ਭਰਨਾ।
ਰਸ਼ਮ RASHIM ਭਰਿਆ ਜੀ, ਕੱਲਾ ਰਸ਼ਮ ਲਿਖਿਆ ਹੋਇਆ।
ਨਹੀਂ ਸਰ, ਇਹ ਤੇ ਲੈ ਲਓ।
R RAS
AS HIM।
HIM Rashim.
ਹਾਂ, ਹਾਂਜੀ, ਕੱਲਾ ਰਸ਼ਮ ਹੀ ਆ।
ਤੇ
ਇਹਨਾਂ ਦੀ ਉਮਰ ਕਿੰਨੀ ਹੈ?
ਇਹ 7 ਸਾਲ ਦੀ ਹੈ ਬੇਟੀ।
7 ਸਾਲ,
ਇਹ ਲੜਕੀ ਹੈ ਨਾ?
ਹਾਂਜੀ, ਲੜਕੀ।
ਫੀਮੇਲ ਸਰ ਕਰ ਦਿਓ,
ਫੀਮੇਲ।
ਤੇ ਕਾਕਾ ਲੈ 1.5 ਸਾਲ ਦਾ ਵਾ, ਉਹਦਾ ਨਾਂ ਇਸ਼ਾਨਪੁਰੀ।
ਐਡ ਕਰ ਦਿਓ ਸਰ। ਤੇ ਇੱਥੇ ਹੁਣ ਦੂਜਾ ਨਾਮ ਕੀ?
ਇਸ਼ਾਨ, ISHAAN।
ISHAN AAN
Puri ਨਾਲ ਪਾਇਆ ਜੀ।
ਪੂਰੀ ਪੂਰਾ ਹੁੰਦਾ, ਸਪੇਸ ਪਾ ਕੇ।
ਹਾਂ, ਹਾਂਜੀ, PURA।
Ishanpuri.
ਉਮਰ
Ishanpuri. Age
ਉਮਰ 1.5 ਸਾਲ ਦਾ ਜੀ।
2 ਸਾਲ ਦਾ।
2 ਸਾਲ ਲਿਖ ਦਿੰਦੇ ਆ।
ਮੇਲ ਕਰ ਦਿਓ ਸਰ, ਮੇਲ ਹੈ ਨਾ?
ਹਾਂਜੀ ਹਾਂਜੀ, ਆ ਲਿਆਓ। ਹਾਂ, ਵੇਖਿਓ, ਹਾਂ, ਗੁੜੀਆ ਦਾ।
ਐਡ ਕਰ ਦਿਓ ਸਰ। ਇਹ ਉਹੀ ਰਸ਼ੀ ਦਾ ਹੋ ਗਿਆ, ਹੋ ਗਿਆ, ਹੋ ਗਿਆ,
ਹਾਂ, ਲਿਖਤਾ। ਹੁਣ ਅੱਗੇ
ਸਭ ਬਹਿ ਗਿਆ ਨਾ। ਆ ਵੇਖੋ, ਇਹ ਆ ਗਏ। ਹੁਣ ਇਹਨਾਂ ਚੋਂ ਕਿਸੇ ਨੂੰ ਮੋਢੀ ਕਰ ਦਿਓ, ਮਤਲਬ ਅਮਨਪੁਰੀ ਨੂੰ ਕਰ ਦਿਓ, ਕਿਸੇ ਨੂੰ ਕਰ ਦਿਓ।
ਆ ਹੋ ਗਏ ਨਾਲ। ਹਾਂ, ਅਮਨਪੁਰੀ ਨੂੰ ਕਰਦੇ ਆ, ਕਰ ਦਈਏ।
ਹਾਂਜੀ
ਹਾਂਜੀ, ਕਰ ਦਿਓ, ਕਰ ਦਿਓ।
ਆ ਤੇ ਅਮਨਪੁਰੀ ਮੋਢੀ ਹੋ ਗਿਆ ਤੇ ਠੀਕ ਹੋ ਗਿਆ।
ਹਾਂਜੀ ਹਾਂਜੀ ਬਿਲਕੁਲ। ਹੈਲਥ ਕਾਰਡ
ਹੈਲਥ ਕਾਰਡ
ਤੇ ਆਪਣੇ ਇੱਕ ਮਾਤਾ ਜੀ ਦਾ ਨਹੀਂ ਹੋਇਆ ਨਾ ਜੀ, ਉਹ ਆਪਾਂ ਬਾਅਦ ਚੋਂ ਕਰ ਲਾਂਗੇ ਜਾਂ
ਆ ਉਹ ਨਵਾਂ ਬਣਾ ਲਈਏ ਆਪਾਂ ਜਿਹੜਾ, ਤੇ ਉਹ ਫਿਰ ਵਿੱਚ ਐਡ ਹੋ ਜਾਊਗਾ,
ਉਹ ਕੋਈ ਨਹੀਂ, ਉਹ ਬਾਅਦ ਚੋਂ ਕਰਵਾ ਦਾਂਗੇ। ਉਹ ਕੋਈ ਨਹੀਂ, ਇਹਨੂੰ
ਹਾਂਜੀ ਹਾਂਜੀ, ਕੋਈ ਨਹੀਂ,
ਫਿਰ ਐਡ
ਅਪਡੇਟ ਕਰਵਾ ਲਓ।
ਕੋਈ ਗੱਲ ਨਹੀਂ, ਕੋਈ ਨਹੀਂ।
ਕਰ ਦਾਂਗੇ ਆਪਾਂ। ਸਬਮਿਟ।
ਨਹੀਂ ਨਹੀਂ ਸਰ, ਇੱਥੇ ਨੰਬਰ ਭਰਨਾ ਪੈਣਾ ਇਹਨਾਂ ਦਾ।
ਹਾਂ ਹਾਂ।
ਮੋਬਾਈਲ ਨੰਬਰ ਬੋਲਿਓ ਆਪਣਾ ਅਮਨ, ਆਪਣਾ ਤੇਰਾ ਮੋਬਾਈਲ ਨੰਬਰ।
85299
85299 00098।
00098 9।
ਤੇ
ਸਰ ਇਹਨਾਂ ਨੂੰ ਵਾਰਡ ਕਿੰਨੀ ਹੈ ਆਪਣੀ?
ਵਾਰਡ ਨੰਬਰ 18 ਜੀ।
18 ਹੋ ਗਈ ਨਵੀਂ ਜੀ। ਇੱਕ ਮਿੰਟ, 16 11।
ਨਵੀਂ, ਪਹਿਲਾਂ 13।
ਨਹੀਂ, ਐਡ ਸ਼ਨਾਖਤੀ ਕਾਰਡ ਇੱਥੇ 18 ਪਈ ਆ।
ਇਹ ਪਹਿਲਾਂ 13 ਹੋਣੀ। ਪਹਿਲਾਂ 13 ਵੀ, ਕਿਸੇ ਦੇ 18 ਵੀ, ਐਵੇਂ ਕਰਕੇ।
ਫਿਰ ਭਾਵੇਂ 13 ਪਾ ਦਿਓ ਜੇ 13।
13 ਪਾ
ਆਧਾਰ ਕਾਰਡ ਵੀ ਪਾ ਲਓ ਨਾ।
ਨਹੀਂ, ਉਹ ਸਰ ਉਹਦੀ ਪਾਓ।
ਇੱਥੇ ਨਾ ਐਕਚੁਅਲ ਦੇ ਵਿੱਚ ਜਿਹੜੇ ਹੈਗੇ ਆ, ਉਹ ਲਾਗੇ ਲਾਗੇ ਪੈਣੇ ਆ। ਜਿਵੇਂ ਹੁਣ ਇਹਨਾਂ ਦੀ 13 ਵਾ ਨਾ, ਤੇ ਫਿਰ ਇਹ 11 ਵਾਲਾ ਪਊਗਾ।
13 ਹੀ ਫਿਰ।
ਕਿਉਂਕਿ ਸੈਂਟਰ, ਇਹ ਸੈਂਟਰ ਦੇ ਹਿਸਾਬ ਨਾਲ ਪੈਣੇ ਨਾ।
13 ਹੀ ਪੈਂਦੀ ਪਈ।
ਤੇ 11 ਪਾ ਦੇ, ਆਵੇ 11।
ਮੈਂ ਕੋਈ ਨਹੀਂ, ਬਸ अब ਹੋ ਗਿਆ।
ਲਓ ਜੀ, ਪਰਚੀ ਨਿਕਲ ਆਈ ਜੀ। ਇਹ ਤੇਰੇ ਤਿੰਨ ਜੀ ਆ ਨਾ?
ਹਾਂਜੀ।
ਹਾਂ।
ਗੱਬਰ ਜੀ ਦੀ ਬਾਈਟ ਵੀ ਕਰਾਉਣੀ ਹੈ। ਹਾਂ, ਭੱਲਾ ਜੀ ਦੀ। ਨਹੀਂ, ਨਹੀਂ, ਗੱਬਰ ਜੀ ਦੀ ਸਰ, ਇਹਨਾਂ ਨੂੰ ਦੱਸ ਦਿਓ ਬੋਬੀ ਫੋਟੋ ਸਟੇਟ ਤੇ ਜਾ ਕੇ ਬਣਾਉਣਾ।
ਬੋਬੀ ਫੋਟੋ ਸਟੇਟ ਕਿੱਥੇ ਭਲਾ?
ਆ ਗਿਆ ਜੈਨ ਸਕੂਲ ਦੇ ਸਾਹਮਣੇ।
ਇਹ ਜੈਨ ਸਕੂਲ ਦੇ ਸਾਹਮਣੇ ਬੋਬੀ ਫੋਟੋ ਸਟੇਟ, ਉੱਥੋਂ ਜਾ ਕੇ ਕੱਲ੍ਹ ਸ਼ਾਮ ਨੂੰ ਤੁਸੀਂ ਕਾਰਡ ਬਣਵਾ ਲੈਣਾ। ਇਹ ਪਰਚੀ ਤੁਹਾਡੀ ਨਿਕਲ ਆਈ। ਹੁਣ ਇਲਾਜ ਸਾਰਾ ਫ੍ਰੀ ਹੋਇਆ ਕਰੂਗਾ। ਬਾਬਾ ਕਿਰਪਾ ਕਰੇ ਕੋਈ ਬਿਮਾਰ ਨਾ ਹੋਵੇ, ਪਰ ਜੇ ਕਿਤੇ ਹੁੰਦਾ ਤੇ ਇਲਾਜ ਸਾਰਾ ਫ੍ਰੀ ਆ। ਵੋਟਰ ਕਾਰਡ ਹੀ ਚਾਹੀਦੇ ਆ, ਕੱਲੇ ਵੋਟਰ ਕਾਰਡ ਹੀ ਹੈਗੇ, ਉਹ ਸਭ ਨੂੰ ਵਧੀਆ।
ਆਧਾਰ ਕਾਰਡ ਹੈਗੇ ਵੈਸੇ।
ਨਹੀਂ, ਵੋਟਰ ਕਾਰਡ ਜੇ ਹੈਗੇ ਉਹ ਸਭ ਨੂੰ ਵਧੀਆ। ਜੇ ਆਧਾਰ ਕਾਰਡ, ਚਲੋ ਆਧਾਰ ਕਾਰਡ ਦੇ ਦਿਓ।
ਚਲੋ, ਇਹ ਕੱਲ ਚਾਰ।
ਵੇਖੋ, ਵੋਟਰ ਕਾਰਡ ਹੀ ਵੇਖੋ।
ਜੇ ਵੋਟਰ ਕਾਰਡ ਹੋਵੇ ਉਹ ਸਭ ਨੂੰ ਵਧੀਆ। ਰਾਜ ਕੁਮਾਰ।
10 ਲੱਖ ਦਾ ਬੀਮਾ ਜੀ ਪੰਜਾਬ ਸਰਕਾਰ ਵੱਲੋਂ, ਲਾਲਜੀਤ ਸਿੰਘ ਭੁੱਲਰ ਵੱਲੋਂ ਜੀ, ਕੈਬਨਿਟ।
ਆ ਰਹੇ ਜੀ।
ਹਾਂਜੀ, ਰਾਜ ਕੁਮਾਰ ਜੀ, ਹਾਂਜੀ।
ਕੱਲ੍ਹ ਸ਼ਾਮ ਦਾ 25 ਤਰੀਕ ਦਾ, ਓਕੇ ਸਬਮਿਟ।
ਉੱਥੋਂ ਵੀ ਬਣਨਾ ਜੀ?
ਹਾਂ, ਤੁਸੀਂ ਆਹ ਪਰਚੀ ਲੈ ਕੇ ਚੱਲ ਜਾਣਾ ਕੱਲ੍ਹ ਸ਼ਾਮ ਨੂੰ ਤੁਹਾਨੂੰ।
ਠੀਕ ਹੈ।
ਆ ਗਈ।
ਕਾਰਡ ਬਹੁਤ ਵਧੀਆ, ਮੰਤਰੀ ਸਾਹਿਬ ਦੀ ਫੋਟੋ ਲੱਗੀ ਨਾ।
ਆਹੋ, ਮੁੱਖ ਮੰਤਰੀ ਸਾਹਿਬ ਦੀ, ਮਾਨ ਸਾਹਿਬ ਦੀ ਲੱਗੀ ਫੋਟੋ। ਉਹ ਸਾਰਿਆਂ ਦਾ ਕਾਰਡ ਬਣ ਜਾਣਾ ਤੇ ਉਹ ਸਾਰਿਆਂ ਬਣਾ ਲੈਣਾ। ਲਓ ਜੀ।
ਪਾਗਲ ਸਾਰੇ ਦੇ ਬਣ।
ਸਾਹਮਣੇ।